ਤਾਲਾ ਲਾ ਦਿਓ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਜੈਕਾਰਾ ਬੁਲਾਵੇ ਨਿਹਾਲ ਹੋ ਜਾਵੇ, ਸ਼ਹੀਦਾਂ ਸਿੰਘਾਂ ਦੇ ਮਨ ਨੂੰ ਭਾਵੇ।
ਸਤਿ ਸ੍ਰੀ ਅਕਾਲ। ਅੱਜ ਜਿਹੜਾ ਮਕਬੂਲਪੁਰੇ ਥਾਣੇ ਪਹੁੰਚੇ, ਕਿਹੜੇ ਮ- ਮਸਲੇ ਦੇ ਵਿੱਚ ਪਹੁੰਚੇ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਸ਼੍ਰੋਮਣੀ ਪੰਥ ਅਕਾਲੀ ਦਸ਼ਮੇਸ਼ ਤਰਨਾ ਦਲ, ਮਹਾਂਪੁਰਸ਼ ਬਾਬਾ ਮੇਜਰ ਸਿੰਘ ਜੀ ਸੋਢੀ ਨਨਕਾਣਾ ਸਾਹਿਬ ਵਾਲੇ, ਉਹਨਾਂ ਦੀਆਂ ਫੌਜਾਂ ਅੱਜ ਇੱਥੇ ਮਕਬੂਲਪੁਰੇ ਥਾਣੇ ਪਹੁੰਚੇ ਆ, ਜੋ ਕਿ ਦੱਸਿਆ ਜਾਂਦਾ ਕਿ ਕੁਝ ਦਿਨ ਪਹਿਲਾਂ ਤੀਹ ਤਰੀਕ ਵਾਲੇ ਦਿਨ ਰਾਤ ਭਈਆਂ ਨੇ, ਇਹ ਵੇਖੋ ਸਿੱਖ ਪਰਿਵਾਰ ਵਾ, ਤੇ ਭਈਆਂ ਨੇ ਤੀਹ ਤਰੀਕ ਵਾਲੇ ਦਿਨ ਇਹਨਾਂ ਨਾਲ, ਇਸ ਪਰਿਵਾਰ ਨਾਲ ਬਹੁਤ ਜ਼ਿਆਦਾ ਕੁੱਟਮਾਰ ਕੀਤੀ ਆ।
ਹੂੰ।
ਤੇ ਤੀਹ ਤਰੀਕ ਤੋਂ ਲੈ ਕੇ ਅੱਜ ਸੱਤ ਤਰੀਕ ਹੋ ਚੱਲੀ ਆ ਤੇ ਪ੍ਰਸ਼ਾਸਨ ਕੋਈ ਰਾਤ ਹੀ ਗਿਆਰਾਂ ਵਜੇ ਆਏ ਆ। ਇਹਨਾਂ ਦੀ ਪ੍ਰਸ਼ਾਸਨ ਨੇ ਕੋਈ ਕਾਰਵਾਈ ਨਹੀਂ ਕੀਤੀ। ਇਹ ਫਿਰ ਮਹਾਂਪੁਰਖਾਂ ਕੋਲ ਪਹੁੰਚੇ ਆ। ਮਹਾਂਪੁਰਖਾਂ ਨੇ ਕਿਹਾ ਕਿ ਜਾਓ, ਜਾ ਕੇ ਇਹਨਾਂ ਦੀ ਸਾਰ ਲਓ ਵੀ ਕੀ ਗੱਲਬਾਤ ਹੋਈ ਆ। ਪਰ ਅਸੀਂ ਪਹਿਲ ਦੇ ਆਧਾਰ ਤੇ ਪ੍ਰਸ਼ਾਸਨ ਕੋ ਆਏ ਆ, ਪ੍ਰਸ਼ਾਸਨ ਨਾਲ ਵੀ ਗੱਲਬਾਤ ਕੀਤੀ ਆ। ਪ੍ਰਸ਼ਾਸਨ ਨੇ ਹੁਣ ਐਸਐਚਓ ਸਾਹਿਬ ਨੂੰ ਮਿਲੇ ਆ, ਉਹਨਾਂ ਨੇ ਵਿਸ਼ਵਾਸ ਦਵਾਇਆ ਵੀ ਕਾਰਵਾਈ ਕਰਾਂਗੇ, ਪਰ ਸੱਤ ਦਿਨ ਹੋ ਗਏ ਅੱਜ।
ਹੂੰ।
ਜਿਹੜੇ ਮੁੰਸ਼ੀ ਸਾਹਿਬ ਵੀ ਚਾਹੇ ਕੋਈ ਛੋਟੇ ਲੈਵਲ ਦੇ ਐਸਆਈ ਸਾਹਿਬ ਵੀ, ਇਹ ਰਾਤ ਗਿਆਰਾਂ ਵਜੇ ਜਿਹੜੇ ਤਰਲੇ ਮਾਰਦੇ ਗਏ, ਉਹਨਾਂ ਨੇ ਕੋਈ ਸੁਣਵਾਈ ਨਹੀਂ ਕੀਤੀ। ਉਲਟਾ ਇਹਨਾਂ ਦੇ ਘਰੋਂ ਜਾ ਕੇ ਇਹਨਾਂ ਦੇ ਹੀ ਮੰਨ ਲਓ ਵੀ ਇੱਕ ਮੋਟਰਸਾਈਕਲ ਲੈ ਆਏ ਆ, ਦੋ ਮੋਟਰਸਾਈਕਲ ਲੈ ਆਏ ਆ, ਇਹਨਾਂ ਦੇ ਰਿਸ਼ਤੇਦਾਰ ਕਿਤੇ ਪਤਾ ਲੈਣ ਆਏ, ਇਹਨਾਂ ਦੇ ਲਈ ਇਹਨਾਂ ਦੀ ਕੋਈ ਕਾਰਵਾਈ ਨਹੀਂ ਹੋਈ। ਤੇ ਪੰਦਰਾਂ ਵੀਹ ਆਂਦੇ ਕਿ ਭਈਏ ਜਿਨ੍ਹਾਂ ਨੇ ਇਹਨਾਂ ਨੂੰ ਕੁੱਟਿਆ ਮਾਰਿਆ, ਵੇਖੋ ਭੈਣ ਦੇ ਕੱਪੜੇ ਪਾੜੇ, ਇਹ ਵੇਖੋ ਪੈਟਰੋਲ ਪਾਇਆ, ਕਿੰਨੀ ਭਈਆਂ ਦੀ ਦਿਲਵਦੀ ਹੋਈ ਆ।
ਹੂੰ।
ਮੇਰੀ ਪ੍ਰਸ਼ਾਸਨ ਗਾੜੀ ਤੇ ਹੱਥ ਜੋੜ ਕੇ ਬੇਨਤੀ ਬੇਨਤੀ ਪਰ ਜਥੇਬੰਦੀਆਂ ਗਾੜੀ ਵੀ ਬੇਨਤੀ ਆ, ਸਿੱਖ ਧਰਮ ਦੇ ਵੀਰਾਂ ਗਾੜੀ, ਹੋਰਨਾਂ ਗਾੜੀ ਵੀ ਬੇਨਤੀ ਆ ਕਿ ਵੇਖੋ ਜੇ ਭਈਆਂ ਦੇ ਇੰਨੇ ਸਾਹ ਵੱਧ ਗਏ ਆ, ਘਰਾਂ ਦੇ ਵਿੱਚ ਅੱਜ ਕੱਪੜੇ ਧੀਆਂ ਭੈਣਾਂ ਦੇ ਪਾਣ ਡੈ ਪਏ ਆ। ਵੇਖੋ ਆਹ ਅੰਮ੍ਰਿਤਸਰ ਦੇ ਵਿੱਚ ਹੀ ਇਹ ਹਾਲ ਹੋਣ ਡਿਆ, ਪਲਾਂਟਾਂ ਦੇ ਵਿੱਚ ਭਈਏ ਰਹਿੰਦੇ ਆ। ਵੇਖੋ ਭੈਣ ਦੇ ਕੱਪੜੇ ਪਾੜੇ, ਪੈਟਰੋਲ ਪਾਇਆ ਭਈਆਂ ਨੇ ਕੱਢ ਕੇ, ਪਰ ਪ੍ਰਸ਼ਾਸਨ ਦੇ ਕੰਨ ਤੇ ਕੋਈ ਜੂੰ ਨਹੀਂ ਸਰਕੀ।
ਹੂੰ।
ਜੇ ਜਥੇਬੰਦੀਆਂ ਆਉਂਦੀਆਂ ਵਾ, ਕਈ ਇਹੋ ਜਿਹੇ ਵੀ ਹੈਗੇ ਕਿ ਜਿਹੜੇ ਥੱਲੇ ਕਮੈਂਟ ਕਰਦੇ ਤੇ ਨਿਹੰਗ ਜਾ ਕੇ ਝਗੜਾ ਕਰ ਦਿੰਦੇ ਆ। ਨਿਹੰਗ ਇਸ ਕਰਕੇ ਅੱਜ ਮਜਬੂਰੀ ਨੂੰ ਪਹੁੰਚੀ ਆ ਕਿ ਗਰੀਬ ਪਰਿਵਾਰ ਵਾ, ਲੋੜਵੰਦ ਪਰਿਵਾਰ ਵਾ। ਅੱਜ ਭਈਏ ਇਹਨਾਂ ਦੇ ਗਲ ਪਏ, ਕੱਲ ਨੂੰ ਹੋਰ ਕਿਸੇ ਦੇ ਵੀ ਪੈਣਗੇ। ਪਰ ਮੇਰੀ ਸੰਗਤ ਗਾੜੀ ਹੱਥ ਜੋੜ ਕੇ ਬੇਨਤੀ ਕਿ ਕੱਲ ਨੂੰ ਤਿੰਨ ਵਜੇ ਦਾ ਟਾਈਮ ਆ, ਸਾਰੀ ਸੰਗਤ ਇੱਥੇ ਪਹੁੰਚੋ। ਜੇ ਤੇ ਪ੍ਰਸ਼ਾਸਨ ਕੱਲ ਨੂੰ ਕੋਈ ਭਈਆਂ ਤੇ ਕਾਰਵਾਈ ਕਰਦਾ ਵਾ, ਜੇ ਨਹੀਂ ਕੋਈ ਕਾਰਵਾਈ ਹੁੰਦੀ ਤੇ ਫਿਰ ਮਹਾਂਪੁਰਸ਼ਾਂ ਦੇ ਹੁਕਮ ਅਨੁਸਾਰ ਜੋ ਵੀ ਜਥੇਬੰਦੀ ਹੁਕਮ ਲਾਊਗੀ ਉਹ ਕਰਾਂਗੇ। ਇਹ ਵੇਖੋ ਇਹ ਅੱਜ ਨਹੀਂ ਆ, ਕਈ ਥਾਵਾਂ ਤੇ ਵੇਖੋ ਭਈਏ ਧੱਕੇਸ਼ਾਹੀ ਕਰ ਰਹੀ, ਪਰ ਪ੍ਰਸ਼ਾਸਨ ਪਤਾ ਨਹੀਂ ਕਿਉਂ ਨਹੀਂ ਕਾਰਵਾਈ ਕਰਦਾ। ਵੇਖੋ ਭੈਣ ਦੀ ਜ਼ਬਾਨੀ ਸੁਣ ਲਓ ਵੀ ਰਾਤ ਗਿਆਰਾਂ ਵਜੇ ਤੱਕ ਇਹਨਾਂ ਸਾਰੇ ਟੱਬਰ ਨੂੰ ਕੋਹ ਕੋ ਮਾਰਿਆ, ਤਿੰਨ ਮੰਜ਼ਲੀ ਬ- ਬਿਲਡਿੰਗ ਦੇ ਉੱਤੋਂ ਧੂ ਕੇ ਲਿਆਏ ਆ ਤੇ ਫਿਰ ਬਹੁਤ ਜ਼ਿਆਦਾ ਮਾੜਾ ਚੰਗਾ ਬੋਲਿਆ ਵਾ।
ਹੂੰ।
ਘਰ ਨਹੀਂ ਰਹਿੰਦੇ। ਅੱਜ ਇਹਨਾਂ ਨੂੰ ਤੀਹ ਤਰੀਕ ਤੋਂ ਉਦੋਂ ਦੇ ਬਾਹਰ ਆ, ਇਹ ਡਰਦੇ ਘਰ ਨਹੀਂ ਜਾ ਰਹੇ। ਦੇਖੋ, ਤੁਹਾਡੀ ਜ਼ਬਾਨੀ ਤੁਸੀਂ ਵੀ ਸੁਣਿਆ ਵਾ, ਕਿਉਂਕਿ ਉੱਥੇ ਖਬਰ ਵੀ ਲੈਣ ਜਾ ਰਹੇ ਕਿ ਕਿਉਂਕਿ ਉਹ ਗਲ ਪੈ ਜਾਣਗੇ, ਤੇ ਇਸ ਕਰਕੇ ਭਈਆਂ ਦਾ ਬਹੁਤ ਜ਼ਿਆਦਾ ਸ਼ਾਹ ਵੱਧ ਗਿਆ ਵਾ।
ਹੂੰ।
ਤੇ ਮੇਰੀ ਪ੍ਰਸ਼ਾਸਨ ਗਾੜੀ ਵੀ ਹੱਥ ਜੋੜ ਕੇ ਬੇਨਤੀ ਆ, ਹੋਰ ਜਿੰਨੇ ਵੀ ਜਥੇਬੰਦੀਆਂ, ਚਾਹੇ ਹੋਰ ਸਾਡੇ ਸਮਾਜ ਦੇ ਜਿੰਨੇ ਵੀ ਜਥੇਬੰਦੀਆਂ ਦੇ ਅਹੁਦੇਦਾਰ ਨਾਲ ਗਾੜੀ ਬੇਨਤੀ, ਕੱਲ੍ਹ ਨੂੰ ਤਿੰਨ ਵਜੇ ਇੱਥੇ ਪਹੁੰਚੋ। ਜੇ ਤੇ ਪ੍ਰਸ਼ਾਸਨ ਕੋਈ ਕਾਰਵਾਈ ਕਰਦਾ, ਜੇ ਨਹੀਂ ਕਰਦਾ, ਜੋ ਵੀ ਮਹਾਂਪੁਰਸ਼ ਹੁਕਮ ਲਾਉਣਗੇ ਉਸ ਅਨੁਸਾਰ ਅਸੀਂ ਅੱਗੇ ਜਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪਣਾ ਨਾਮ ਦੱਸੋ, ਕੀ ਮਾਮਲਾ ਜੇ ਸਾਰਾ?
ਮੇਰਾ ਨਾਮ ਗੁਰਮੀਤ ਕੌਰ ਭਾਜੀ।
ਮਾਮਲਾ ਕੀ ਜੇ?
ਮਾਮਲਾ ਭਾਜੀ ਇਹ ਹੈ ਕਿ ਇਹ ਪਿਛਲੇ ਪਾਸੇ ਤਾਰ ਸਾੜਨ ਡੇ ਸੀ ਤੇ ਮੇਰੇ ਹਸਬੈਂਡ ਨੇ ਵੇਖਿਆ ਉਹਨਾਂ ਨੂੰ ਜਦੋਂ, ਤੇ ਇਹ ਨਾ ਮ- ਇਹ ਆ ਗਏ ਸਾਰੇ ਜਾਣੇ ਤੇ ਇਹਨਾਂ ਨੇ ਕੁੱਟਿਆ ਮਾਰਿਆ ਬੜਾ ਸਾਨੂੰ।
ਹੂੰ। ਹੂੰ।
ਮਤਲਬ ਵੀ ਸਾਡੀ ਤੀਸਰੀ ਮੰਜ਼ਿਲ ਤੇ ਬਾਹਠ ਨੰਬਰ ਘਰ ਆ ਸਾਡਾ। ਤੇ ਇਹਨਾਂ ਨੇ ਭਾਜੀ ਇੰਨਾ ਮਾਰਿਆ ਕੁੱਟਿਆ, ਗਾਲੀ ਗਲੋਚ ਮੈਨੂੰ ਕੀਤਾ, ਮੇਰਾ ਕਮੀਜ਼ ਵੀ ਪਾੜਤਾ ਆ।
ਹੂੰ।
ਮੇਰੇ ਬੇਟੇ ਨੂੰ ਭਾਜੀ ਇਹਨੇ ਜਾਨੋਂ ਹੀ ਮਾਰਦੇ ਲੱਗੇ, ਮੈਂ ਬੜੀ ਘੋਲ ਘੋਲ ਕੇ ਛਡਾਇਆ ਇਹਨਾਂ ਕੋਲੋਂ।
ਬੰਦਿਆਂ ਦੇ ਨਾਮ ਪਤਾ ਤੁਹਾਨੂੰ?
ਹਾਂਜੀ, ਇੱਕ ਦਾ ਨਾਮ ਬਿੱਟੂ ਆ ਭਾਜੀ, ਇੱਕ ਹੈਗਾ ਜੋ ਕਿੰਨੂ, ਇੱਕ ਹੈਗਾ ਜੋ ਸੱਚੀ।
ਹੂੰ। ਇਹ ਹੈਗੇ ਪ੍ਰਵਾਸੀ ਨੇ ਸਾਰੇ?
ਹਾਂਜੀ ਭਾਜੀ, ਇਹ ਬਾਹਰੋਂ ਆਣ ਕੇ ਇੱਥੇ ਰਹਿਣ ਡੇ ਆ।
ਤੇ
ਇਹਨਾਂ ਨੇ ਭਾਜੀ ਮਤਲਬ ਵੀ ਉਹ ਜਿਹੜਾ ਮੁੰਡਾ ਜੋ ਨਾ ਉਹ ਬ- ਭਗੌੜਾ ਵਾ, ਉਹਦਾ ਨਾ ਇੱਥੇ ਭਿੱਖੀ ਇੱਧਰ ਚੱਲਦਾ ਵਾ, ਕੀਮਾ ਵਾਲੇ ਕੇਸ ਚੱਲਦਾ ਵਾ, ਰੇਪ ਕੇਸ 'ਚ ਇੱਥੇ ਆਇਆ ਵਾ।
ਹੂੰ। ਹੂੰ ਹੂੰ ਹੂੰ।
ਤੇ ਭਾਜੀ ਸਾਰਿਆਂ ਨੂੰ ਮਾਰਦਾ ਕੁੱਟਦਾ ਵਾ। ਫੇਰ ਦੂਸਰੇ ਦਿਨ ਭਾਜੀ ਜਦੋਂ ਮੇਰੇ ਰਿਸ਼ਤੇਦਾਰ ਪਤਾ ਲੈਣ ਆਏ, ਇਹਨਾਂ ਨੇ ਭਾਜੀ ਇੰਨਾ ਮਾਰਿਆ ਕੁੱਟਿਆ, ਇੰਨਾ ਜੋ ਬਹੁਤ ਜ਼ਿਆਦਾ ਮਾਰਿਆ ਕੁੱਟਿਆ ਮੇਰੇ ਰਿਸ਼ਤੇਦਾਰਾਂ ਨੂੰ ਵੀ।
ਅੱਛਾ। ਹੂੰ।
ਜਦੋਂ ਅਸੀਂ ਇਹ ਸਾਰੇ ਭੱਜ ਗਏ ਤੇ ਜਦੋਂ ਮੈਂ ਭੱਜ ਲੱਗੀ, ਇਹਨਾਂ ਨੇ ਮੈਨੂੰ ਧੂ ਲਿਆ, ਤੇਲ ਪਾਇਆ ਮੇਰੇ, ਆ ਵੇਖੋ ਮੇਰੇ ਵਾਲ ਵੂਲ ਵੀ ਖਿਲਾਰੇ ਇਹਨਾਂ ਨੇ।
ਹੂੰ ਹੂੰ।
ਕਹਿੰਦੇ ਇਹਨਾਂ ਇਹਨੂੰ ਮਾਰ ਦੇਣਾ ਮੈਂ, ਚੁੱਕ ਕੇ ਲੈ ਜਾਣੇ ਇਹਨਾਂ ਚ ਜੁੜ।
ਤੁਹਾਨੂੰ ਕੁੱਟਿਆ ਵਾ ਵਾ ਉਹਨਾਂ ਨੇ?
ਹਾਂਜੀ, ਬੜਾ ਕੁੱਟਿਆ ਭਾਜੀ ਮੈਨੂੰ ਇਹਨਾਂ ਨੇ ਬਹੁਤ ਜ਼ਿਆਦਾ।
ਕੰਪਲੇਂਟ ਕੀਤੀ ਕੋਈ ਤੁਸੀਂ?
ਕੰਪਲੇਂਟ ਕੀਤੀ ਭਾਜੀ, ਪਰ ਉਹਨਾਂ ਨੇ ਸੁਣਵਾਈ ਨਹੀਂ ਕੀਤੀ।
ਕਿੰਨੇ ਦਿਨ ਹੋ ਗਏ ਅੱਜ?
ਭਾਜੀ ਤੀਹ ਤਰੀਕ ਸਾਡਾ ਝਗੜਾ ਉਦੋਂ ਅਸੀਂ ਰਾਤ ਬਾਰਾਂ ਵਜੇ ਕੰਪਲੇਂਟ ਕੀਤੀ, ਮੈਂ ਆਪਣੇ ਬੱਚਿਆਂ ਨੂੰ ਲੈ ਕੇ ਗਈ ਨਾਲ।
ਹੂੰ।
ਪੁਲਿਸ ਵਾਲੇ ਕਹਿੰਦੇ ਘਰ ਬਹੋ ਆਰਾਮ ਨਾਲ, ਇਹ ਵੇਲੇ ਕੀ ਕਰਨਾ ਹੈ?
ਅੱਛਾ।
ਜੇ ਜੇ ਨੰਬਰ ਮੰਗਿਆ, ਕਹਿੰਦੇ ਨੰਬਰ ਨਹੀਂ ਦੇਣਾ ਅਸੀਂ। ਫੇਰ ਦੂਸਰੇ ਦਿਨ ਜੇ ਪੁਲਿਸ ਵਾਲੇ ਆ ਜਾਣ ਤੇ ਸਾਡਾ ਝਗੜਾ ਨਹੀਂ ਸੀ ਭਾਜੀ ਹੋਣਾ।
ਹੂੰ।
ਪੁਲਿਸ ਵਾਲਿਆਂ ਨੇ ਸੁਣਵਾਈ ਨਹੀਂ ਕੀਤੀ, ਫੇਰ ਦੂਸਰੇ ਦਿਨ ਅਸੀਂ ਕੰਪਲੇਂਟ ਕੀਤੀ ਆ, ਪਰ ਅਜੇ ਤੱਕ ਸਾਡੀ ਸੁਣਵਾਈ ਨਹੀਂ ਹੋ ਗਈ। ਅੱਜ ਛੇ ਤਰੀਕ ਹੋ ਗਈ ਜੋ।
ਹੁਣ ਕੀ ਮੰਗ ਕਰਦੇ?
ਮੰਗ ਇਹੀ ਕਰਦੇ ਭਾਜੀ, ਸਾਨੂੰ ਇਨਸਾਫ ਚਾਹੀਦਾ ਵਾ, ਸਾਡਾ ਜੋ ਨੁਕਸਾਨ ਹੋਇਆ ਸਾਡਾ ਨੁਕਸਾਨ ਭਰ ਦੇਣ।
ਠੀਕ।
ਹਾਂਜੀ।